ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਨੂੰ ਲੈ ਕੇ ਆਈ ਵੱਡੀ ਖਬਰ। ਇੱਕ ਪਾਸੇ ਐਨਐਸਏ ਲੱਗਿਆ 2-2 ਸਾਲ ਦੀਆਂ, ਭਾਈ ਅੰਮ੍ਰਿਤਪਾਲ ਖਾਲਸਾ ਖੁਦ ਜੋ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਐਜ਼ ਏ ਆਜ਼ਾਦ ਐਮਪੀ ਜਿੱਤੇ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਭਾਈ ਅੰਮ੍ਰਿਤਪਾਲ ਖਾਲਸਾ, ਪਿੱਪਲਪ੍ਰੀਤ ਅਤੇ ਉਹਨਾਂ ਦੇ ਚਾਚਾ ਜਸਕਰਨ ਸਿੰਘ ਦੀ ਲਗਭਗ 23 ਅਪ੍ਰੈਲ ਨੂੰ ਐਨਐਸਏ ਖਤਮ ਹੋ ਜਾਵੇਗੀ। 23 ਅਪ੍ਰੈਲ ਤੋਂ ਬਾਅਦ ਫੈਸਲਾ ਆਵੇਗਾ ਭਾਈ ਅੰਮ੍ਰਿਤਪਾਲ ਖਾਲਸਾ, ਪਿੱਪਲਪ੍ਰੀਤ ਅਤੇ ਉਹਨਾਂ ਦੇ ਚਾਚੇ ਜਸਕਰਨ ਸਿੰਘ ਦੇ ਹੱਕ ਵਿੱਚ ਜਾਂ ਖਿਲਾਫ ਵਿੱਚ। ਉਸ ਤੋਂ ਪਹਿਲਾਂ ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੇ 7 ਸਾਥੀਆਂ ਉੱਪਰ। ਹਾਲਾਂਕਿ ਉਹਨਾਂ ਵੱਲੋਂ ਐਨਐਸਏ ਵਾਲੀ ਸਜ਼ਾ ਜਿਹੜੀ ਹੈ ਉਹ ਪੂਰੀ ਤਰ੍ਹਾਂ ਉਹ ਖਤਮ ਹੋ ਚੁੱਕੀ ਹੈ, ਯਾਨੀ ਕਿ 2 ਸਾਲ ਜੇਲ੍ਹ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਉਹਨਾਂ ਦਾ ਖਹਿੜਾ ਨਹੀਂ ਛੱਡਿਆ ਜਾ ਰਿਹਾ। ਐਨਐਸਏ ਕਿਉਂ ਲਗਾਈ, ਇਸ ਦਾ ਸਰਕਾਰ ਨੂੰ ਜਵਾਬ ਦੇਣਾ ਪਵੇਗਾ। ਹੁਣ ਵੱਡੀ ਕਾਰਵਾਈ ਕੀ ਹੈ? ਅਸਾਮ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਐਮਪੀ Amritpal Singh ਦੇ 7 ਸਾਥੀਆਂ ਨੂੰ ਸ਼ੁੱਕਰਵਾਰ ਸਵੇਰੇ ਪੁਲਿਸ ਟੀਮ ਤੋਂ ਅੰਮ੍ਰਿਤਸਰ ਲੈ ਗਈ। ਇਹ ਟੀਮ ਡਿਬਰੂਗੜ੍ਹ ਤੋਂ ਹਵਾਈ ਅਤੇ ਫਿਰ ਦਿੱਲੀ ਤੋਂ ਸੜਕ ਮਾਰਗ ਰਾਹੀਂ ਅਜਨਾਲਾ ਪਹੁੰਚੀਆਂ ਹਨ। ਸਾਰੇ ਮੁਲਜ਼ਮਾਂ ਨੂੰ ਅਜਨਾਲਾ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਕੋਰਟ ਨੇ ਮੁਲਜ਼ਮਾਂ ਨੂੰ 4 ਦਿਨ 25 ਮਾਰਚ ਤੱਕ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਜ਼ਿਕਰਯੋਗ ਹੈ ਕਿ ਮੁਲਜ਼ਮਾਂ ਨੇ ਫਰਵਰੀ 2023 ਵਿੱਚ ਅਜਨਾਲੇ ਥਾਣੇ ਤੇ ਹਮਲਾ ਕੀਤਾ ਸੀ ਅਤੇ ਕਈ ਪੁਲਿਸ ਮੁਲਾਜ਼ਮ ਜ਼ਖਮੀ ਵੀ ਹੋਏ। ਯਾਨੀ ਕਿ ਇਸ ਮਾਮਲੇ ਦੇ ਮੁੱਖ ਮੁਲਜ਼ਮ ਐਮਪੀ Amritpal Singh, ਪਿੱਪਲਪ੍ਰੀਤ ਤੇ ਵਰਿੰਦਰ ਸਿੰਘ ਜੌਹਲ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਹਨ। ਫਿਲਹਾਲ ਉਹਨਾਂ ਦੀ ਐਨਐਸਏ ਦੀ ਧਾਰਾ ਲਗਾਈ ਗਈ ਹੈ। ਜਿਨ੍ਹਾਂ ਨੂੰ ਅੰਮ੍ਰਿਤਸਰ ਲਿਆਂਦਾ ਗਿਆ ਹੈ, ਉਹਨਾਂ ਵਿੱਚੋਂ ਹਰਜੀਤ ਸਿੰਘ, ਗੁਰਦੀਪ ਸਿੰਘ, ਕੁਲਵੰਤ ਸਿੰਘ, ਗੁਰਮੀਤ ਸਿੰਘ, ਭਗਵੰਤ ਸਿੰਘ, ਦਲਜੀਤ ਸਿੰਘ ਅਤੇ ਬਸੰਤ ਸਿੰਘ ਸ਼ਾਮਲ ਹਨ। ਇਹਨਾਂ ਲੋਕਾਂ ਤੋਂ ਐਨਐਸਏ 8 ਹਟਾ ਦਿੱਤਾ ਗਿਆ ਹੈ। ਯਾਨੀ ਕਿ ਐਨਐਸਏ ਵਾਲੀ ਸਜ਼ਾ ਹੁਣ ਮੰਨੀ ਜਾਵੇਗੀ ਜਾਂ ਨਹੀਂ ਮੰਨੀ ਜਾਵੇਗੀ ਜੇਕਰ ਦੋਸ਼ ਐਦ ਹੁੰਦੇ ਨੇ? ਯਾਨੀ ਕਿ ਹੁਣ 4 ਦਿਨਾਂ ਤੇ ਰਿਮਾਂਡ ਤੇ ਨੇ। 25 ਫਰਵਰੀ ਨੂੰ ਇਹਨਾਂ 7 ਭਾਈ ਅੰਮ੍ਰਿਤਪਾਲ ਖਾਲਸਾ ਦੇ ਸਾਥੀਆਂ ਦਾ, ਜਿਨ੍ਹਾਂ ਦਾ ਮੈਂ ਤੁਹਾਨੂੰ ਜ਼ਿਕਰ ਕੀਤਾ ਹੈ, ਇਹ 5 ਦਿਨ ਦੇ ਰਿਮਾਂਡ ਤੇ ਨੇ। ਜੇ ਮੰਨ ਲਓ ਇਹਨਾਂ ਉੱਤੇ ਦੋਸ਼ ਐਦ ਹੁੰਦੇ ਨੇ ਕਿ ਜਿਹੜੀ 2 ਸਾਲ ਇਹਨਾਂ ਉੱਤੇ ਐਨਐਸਏ ਲੱਗੀ ਹੈ, ਉਹ ਵਿੱਚ ਸਜ਼ਾ ਐਡ ਹੋਵੇਗੀ ਜਾਂ ਨਹੀਂ ਹੋਵੇਗੀ, ਜਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਪ੍ਰਸ਼ਾਸਨ ਜਾਂ ਪੰਜਾਬ ਦੀ ਹਰਿਆਣਾ ਤੇ ਹਾਈ ਕੋਰਟ ਵੱਲੋਂ ਫਿਰ ਤੋਂ ਦੁਬਾਰਾ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇਗਾ, ਜੋ ਭਾਈ ਅੰਮ੍ਰਿਤਪਾਲ ਖਾਲਸਾ ਦੇ 7 ਸਾਥੀ ਨੇ। ਹਾਲਾਂਕਿ ਭਾਈ ਅੰਮ੍ਰਿਤਪਾਲ ਖਾਲਸਾ ਉੱਤੇ ਯੁਆਪਾ ਲੱਗ ਗਈ ਹੈ ਗੁਰਪ੍ਰੀਤ ਹਰੀ ਨੌਕੇ ਦੇ ਕਤਲ ਨੂੰ ਲੈ ਕੇ, ਉਹਦੇ ਵਿੱਚ ਇਨਵੋਲਵਮੈਂਟ ਮੰਨੀ ਜਾ ਰਹੀ ਹੈ। ਸਿੱਟ ਨੇ ਖੁਲਾਸਾ ਕੀਤਾ ਹੈ। ਇਹ ਤਾਂ ਹੁਣ ਭਾਈ ਅੰਮ੍ਰਿਤਪਾਲ ਖਾਲਸਾ, ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ ਤਰਸੇਮ ਸਿੰਘ ਖਾਲਸਾ, ਉਹਨਾਂ ਨੂੰ ਪਤਾ ਹੈ ਕੀ ਸੱਚ ਹੈ, ਕੀ ਝੂਠ ਹੈ। ਸਿੱਟ ਨੇ ਦਾਅਵਾ ਕੀਤਾ ਹੈ ਕਿ ਗੁਰਪ੍ਰੀਤ ਹਰੀ ਨੌਕੇ ਗੁੱਝੇ ਭੇਦ ਜਾਣਦੇ ਸੀ ਭਾਈ ਅੰਮ੍ਰਿਤਪਾਲ ਖਾਲਸਾ, ਜੋ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਮੌਜੂਦਾ ਐਮਪੀ ਹਨ। ਇੱਧਰ ਰਿਮਾਂਡ ਤੇ ਉਧਰ ਯੁਆਪਾ ਕਤਲ ਦੇ ਵਿੱਚ ਦੋਸ਼ ਐਦ ਕਰ ਲਏ ਗਏ ਨੇ, ਯਾਨੀ ਕਿ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਫਿਰ ਦੁਬਾਰਾ ਜੇਲ੍ਹ ਦੇ ਵਿੱਚ ਡੱਕਣ ਲਈ ਇਹ ਸਾਰਾ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ। ਧੰਨਵਾਦ।